ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Kheti Gyan ਚੈਨਲ ਤੇ। ਸੋ ਕਿਸਾਨ ਵੀਰੋ, ਇਸ ਵੀਡੀਓ ਦੇ ਵਿੱਚ ਜਿਹੜੀ ਤੁਸੀਂ ਭਿੰਡੀ ਦਾ ਪਲੋਟ ਦੇਖ ਰਹੇ ਹੋ, ਉਹ ਇਹ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਭਿੰਡੀ ਦੀ ਨਵੀਂ ਵੈਰਾਈਟੀ ਜੋ ਰਿਲੀਜ਼ ਕੀਤੀ ਗਈ ਹੈ, ਜਿਸ ਦਾ ਨਾਮ ਹੈ ਪੰਜਾਬ ਲਾਲੀਮਾ, ਉਸ ਕਿਸਮ ਦਾ ਪਲੋਟ ਹੈ। ਤੇ ਇਹ ਕਿਸਮ ਬਾਕੀ ਕਿਸਮਾਂ ਨਾਲੋਂ ਕਾਫੀ ਵੱਖ ਹੈ, ਕਿਉਂਕਿ ਇਸ ਕਿਸਮ ਦਾ ਜਿਹੜਾ ਤਣਾ ਹੈ ਤੇ ਇਸ ਦੇ ਫਲ ਹੈ ਉਹ ਜਾਮਣੀ ਤੋਂ ਲਾਲ ਰੰਗ ਦੇ ਹੁੰਦੇ ਆ। ਇਸ ਕਿਸਮ ਦਾ ਨਾਮ ਪੰਜਾਬ ਲਾਲੀਮਾ ਹੈ ਤੇ ਇਹ ਕਿਸਮ ਵਾਇਰਸ ਵਾਲੀਆਂ ਬਿਮਾਰੀਆਂ, ਖਾਸ ਕਰਕੇ ਜਿਹੜਾ ਵਿਸ਼ਾਣੂ ਰੋਗ ਆਉਂਦਾ ਭਿੰਡੀ ਦੇ ਵਿੱਚ, ਮੋਜ਼ੇਕ ਰੋਗ, ਜਿਸ ਦੇ ਵਿੱਚ ਪੀਲੇ ਰੰਗ ਦੀਆਂ ਧਾਰੀਆਂ ਜਿਹੜੀਆਂ ਉਹ ਪੱਤਿਆਂ ਦੇ ਵਿੱਚ ਬਣ ਜਾਂਦੀਆਂ, ਪੀਲਾ ਤੇ ਹਰਾ ਰੰਗ ਜਿਹੜਾ ਉਹ ਮਿਕਸ ਹੋ ਜਾਂਦਾ ਹੈ। ਸੋ ਉਸ ਰੋਗ ਦਾ ਇਹ ਕਾਫੀ ਹੱਦ ਤੱਕ ਟਾਕਰਾ ਕਰ ਸਕਦੀ ਹੈ ਤੇ ਇਸ ਦੇ ਵਿੱਚ ਐਂਥੋਸਾਈਨਿਨ ਤੇ ਆਇਓਡੀਨ ਦੀ ਮਾਤਰਾ ਜਿਹੜੀ ਹੈ ਉਹ ਹਰੀ ਭਿੰਡੀ ਨਾਲੋਂ ਜ਼ਿਆਦਾ ਹੁੰਦੀ ਹੈ। ਸੋ ਸਿਹਤ ਲਈ, ਖਾਸ ਕਰਕੇ ਦਿਲ ਦੇ ਰੋਗੀਆਂ ਲਈ ਜਿਹੜੀ ਹੈ ਭਿੰਡੀ ਕਾਫੀ ਚੰਗੀ ਹੈ। ਤੇ ਇਸ ਦੇ ਜੇਕਰ ਔਸਤ ਝਾੜ ਦੀ ਗੱਲ ਕੀਤੀ ਜਾਵੇ ਤਾਂ ਉਹ ਪੰਜਾਹ ਕੁਇੰਟਲ ਪ੍ਰਤੀ ਏਕੜ ਦਾ ਜਿਹੜਾ ਝਾੜ ਹੈ ਤੇ ਤਕਰੀਬਨ ਤਕਰੀਬਨ ਲਵਾਈ ਤੋਂ ਪਚਵੰਜਾ ਸੱਠ ਦਿਨਾਂ ਬਾਅਦ ਜਿਹੜੀ ਹੈ ਤੜਾਈ ਲਈ ਤਿਆਰ ਹੋ ਜਾਂਦੀ ਹੈ। ਵੀਡੀਓ ਦੇ ਵਿੱਚ ਤੁਸੀਂ ਦੂਸਰਾ ਪਲੋਟ ਵੀ ਦੇਖ ਰਹੇ ਹੋ, ਜਿਸ ਦੇ ਵਿੱਚ ਜਿਹੜੀ ਆਪਣੀ ਆਮ ਭਿੰਡੀ ਹੁੰਦੀ ਹੈ ਉਸ ਦਾ ਕਲਿੱਪ ਹੈ, ਜੋ ਕਿ ਇਸ ਦੇ ਨਾਲੋਂ ਕਾਫੀ ਵੱਖਰੀ ਹੈ, ਕਿਉਂਕਿ ਉਸ ਦੇ ਵਿੱਚ ਤਣਾ ਤੇ ਫਰੂਟ ਜਿਹੜਾ ਆਪਣਾ ਬਿਲਕੁਲ ਹਰਾ ਹੁੰਦਾ। ਪਰ ਇਸ ਦਾ ਜੇਕਰ ਤੁਸੀਂ ਫਰੂਟ ਦੇਖੋ ਤੇ ਤਣਾ ਦੇਖੋ ਤਾਂ ਬਿਲਕੁਲ ਜਿਹੜਾ ਇਹਦਾ ਜਾਮਣੀ ਤੋਂ ਲਾਲ ਰੰਗ ਦਾ। ਸੋ ਤੁਸੀਂ ਥੋੜ੍ਹੀ ਜਗ੍ਹਾ ਤੇ ਇਹ ਕਿਸਮ ਲਗਾ ਕੇ ਜਿਹੜਾ ਟਰਾਇਲ ਜ਼ਰੂਰ ਕਰ ਸਕਦੇ ਹੋ। ਧੰਨ।